ਮਿਹਨਤੀਆਂ ਫੁਕਰੇ ਥੋੜੀਆਂ ਪਤਲੋ।
ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਮੈਂ ਰੈਡੀ ਰੂਡੀ ਹੋ ਗਿਆ, ਝੋਲਾ ਟੰਗ ਲਿਆ ਮੋਢਿਆਂ ਤੇ ਤੇ ਇੱਕ ਝੋਲਾ ਆਪਣਾ ਆ ਪਿਆ। ਇਹ ਆਪਾਂ ਪੈਕ ਕਰਕੇ ਇਹਦੇ ਸਾਰੇ ਮੇਰੇ ਕੱਪੜੇ ਪਾ ਲਏ ਤੇ ਮੈਂ ਚੱਲਿਆ ਬਾਈ ਦਿੱਲੀ ਏਅਰਪੋਰਟ। ਕਿਉਂ ਜਾ ਰਿਹਾ, ਕਿਵੇਂ ਜਾ ਰਿਹਾ, ਪੂਰੇ ਵਲੌਗ 'ਚ ਬਣੇ ਰਹੋ, ਤੁਹਾਨੂੰ ਪਤਾ ਲੱਗ ਜੂਗਾ। ਤੇ ਹੁਣ ਮੈਂ ਜਾ ਰਿਹਾ ਇੱਥੋਂ railway station, Chandigarh railway station. ਮੈਂ ਕੀਤੀ ਆ ਬਾਈ ਬਾਈਕ ਬੁੱਕ। ਗੱਡੀ ਤੇ ਬਾਈ ਮੈਨੂੰ ਬਹੁਤ ਟਾਈਮ ਲੱਗ ਜਾਣਾ ਸੀਗਾ ਤੇ ਮੈਂ ਲੇਟ ਹੋ ਗਿਆ। ਸਾਢੇ ਛੇ ਵਜੇ ਦੀ ਟ੍ਰੇਨ ਆ ਤੇ ਸਾਢੇ ਪੰਜ ਹੋ ਗਿਆ, ਘੰਟਾ ਰਹਿ ਗਿਆ। ਤੇ ਇੱਥੋਂ ਹੈਗਾ ਚੌਵੀ ਪੱਚੀ ਕਿਲੋਮੀਟਰ ਹੈਗਾ ਰੇਲਵੇ ਸਟੇਸ਼ਨ। ਲਓ ਵੀ ਮਿੱਤਰੋ, ਫਾਈਨਲੀ ਟ੍ਰੇਨ ਮਿਲ ਗਈ, ਭੱਜ ਭੱਜ ਕੇ ਮਿਲੀ ਆ, ਭੱਜ ਭੱਜ ਚੜਿਆ ਬਈ। ਆਪਣਾ ਨਾ ਇਹਦੇ 'ਚ ਖਾਣਾ ਇੰਕਲੂਡ ਸੀਗਾ ਟਿਕਟ 'ਚ। ਤੇ ਇਹ ਆਈ ਆ ਬਈ ਨਮਕੀਨ ਮਿਕਸਚਰ, ਚਾਹ ਸਮਗਰੀ, ਸਮੋਸਾ, ਇੱਕ ਇੱਕ ਸਮੋਸਾ, ਇੱਕ ਸੈਂਡਵਿਚ ਆ, ਇੱਕ ਆਹ ਪੀਣਾ ਬਈ। ਆਹ ਸਿਰਫ ਗਰਮ ਪਾਣੀ ਆਇਆ ਹੈ, ਕਿਤੇ ਗਰਮ ਪਾਣੀ ਆ, ਇਹਦੀ ਚਾਹ ਬਣਾਉਣੇ ਆ ਆਪਾਂ। ਇਹ ਹੈਗਾ, ਇਹ ਕਰੀਮ ਆ, ਡੇਅਰੀ ਕਰੀਮ, ਇਹ ਹੈਗੀ ਆ ਸ਼ੂਗਰ, ਆ ਹੈਗੀ ਆ ਚਾਹ ਪੱਤੀ। ਚਾਹ ਪੱਤੀ ਨੂੰ ਡੁਬੋ ਦਿੰਦੇ ਆ, ਚੱਕ, ਠੀਕ ਆ। ਹੁਣ ਇਹਦੇ 'ਚ ਪਾਉਣੇ ਆ ਆਪਾਂ ਚੀਨੀ। ਉਹ ਬਈ ਹੁਣ ਇਹਦੇ 'ਚ ਪੈਣ ਲੱਗੀ ਸ਼ੂਗਰ। ਇਹਨੂੰ ਆਪਾਂ ਕਹਿ ਦਿੰਦੇ ਆ ਸੁੱਕਾ ਦੁੱਧ, ਆਪਣੇ ਪੰਜਾਬੀ ਸੁੱਕਾ ਦੁੱਧ ਕਹਿ ਦਿੰਦੇ ਆ। ਲਓ ਬਈ ਆਪਣੀ ਚਾਹ ਤਿਆਰ ਆ। ਲਓ ਵੀ ਮਿੱਤਰੋ, ਫਾਈਨਲੀ ਦਿੱਲੀ ਰੇਲਵੇ ਸਟੇਸ਼ਨ ਪਹੁੰਚ ਗਏ। ਮਿੱਤਰੋ, ਤੁਹਾਨੂੰ ਦਿੱਲੀ ਰੇਲਵੇ ਸਟੇਸ਼ਨ ਵਿਖਾਉਣਾ ਮੈਂ। ਓਏ ਹੋਏ ਹੋਏ, ਰੌਣਕ ਲੱਗੀ ਹੋਈ ਆ। ਆ ਵੀ ਖਿੱਚਣਾ ਪੈਂਦਾ ਯਾਰ, ਆ ਵੀ ਪੰਗਾ ਹੀ ਆ ਸਾਲਾ। ਲਓ ਵੀ ਮਿੱਤਰੋ, ਇਹ ਹੈਗਾ Delhi railway station. Delhi railway station ਦੇ ਬਾਹਰ ਹੀ ਬੈਠਾ ਮੈਂ, ਨਾਲ ਖਾ ਰਿਹਾ ਰੋਟੀ। ਯਾਰ ਆਪਣਾ ਟਰੋਲੀ ਤੇ ਖਾਂਦੇ ਆ ਰੋਟੀ ਫਿਰ। ਆ ਬਈ ਦੇਸੀ ਇਹ ਢਾਬੇ ਤੋਂ ਆਪਾਂ ਰੋਟੀ ਖਾਧੀ ਆ ਤੇ ਓਕੇ ਰਿਪੋਰਟ ਬਣਾਈ ਜਾਂਦੇ ਆ, ਇੱਥੇ ਬਹਿ ਕੇ ਖਾਧੀ ਆ। ਆ ਪਿਆ ਆਪਣਾ ਟਰੋਲੀ ਤੇ ਗਰਮਾ ਗਰਮ ਰੋਟੀ ਲਾਈ ਜਾਂਦੀ ਆ ਤੇ ਉਧਰੋਂ ਆਈ ਜਾਂਦੀ ਆ। ਤੇ ਆ ਹੈਗਾ ਰੋਡ, ਦਿੱਲੀ ਰੇਲਵੇ ਸਟੇਸ਼ਨ ਦੇ ਬਾਹਰ ਖੜਾ ਮੈਂ ਇਸ ਟਾਈਮ। ਲਿਆਓ ਜੀ, ਵੈਸੇ ਪੰਜਾਹ ਰੁਪਈਆਂ ਦੀ ਥਾਲੀ ਲਾਈ ਆ, ਦੋ ਸਬਜ਼ੀਆਂ ਤੇ ਪੰਜ ਰੋਟੀਆਂ ਖਾਧੀਆਂ, ਸੌ ਰੁਪਏ ਆ ਪੰਜਾਹ ਰੁਪਈਆਂ 'ਚ ਸਵਾਦ ਆ ਗਿਆ। ਮੈਂ ਨਾ ਏਅਰਪੋਰਟ ਦੇ ਅੰਦਰ ਆ ਗਿਆ ਤੇ ਛੱਤੀ ਸੌ ਤਰ੍ਹਾਂ ਦੇ ਬਈ ਸਿਕਿਉਰਿਟੀ ਚੈਕਿੰਗ ਕਰਵਾ ਕੇ ਏਅਰਪੋਰਟ ਦੇ ਅੰਦਰ ਆ ਗਿਆ ਤੇ ਫਾਈਨਲੀ ਬੋਰਡਿੰਗ ਪਾਸ ਆਪਾਂ ਨੂੰ ਮਿਲ ਗਿਆ ਜਾਂ ਬੋਰਡਿੰਗ ਪਾਸ ਬਈ। ਤੇ ਮੈਂ ਕਿੱਥੇ ਜਾ ਰਿਹਾ ਬਈ, ਉਹਦਾ ਵੀਡੀਓ ਦੇ ਲਾਸਟ ਤੇ ਪਤਾ ਲੱਗੂਗਾ ਤੁਹਾਨੂੰ। ਤੇ ਬਾਕੀ ਏਅਰਪੋਰਟ ਦਾ ਵਿਊ ਵਿਖਾਉਣਾ ਤੁਹਾਨੂੰ, ਚੈੱਕ ਕਰੋ।
ਇਹ ਹੈਗਾ ਦਿੱਲੀ ਏਅਰਪੋਰਟ ਤੇ ਮੈਂ ਬੈਗ ਬੂਗ ਜਮ੍ਹਾਂ ਕਰਵਾਤਾ, ਹੁਣ ਮੇਰੇ ਕੋਲ ਇੱਕ ਹੀ ਬੈਗ ਹੀ ਰਹਿ ਗਿਆ ਤੇ ਥੱਕ ਗਏ ਆ। ਲਓ ਵੀ ਮਿੱਤਰੋ, ਆਪਣੀ ਫਲਾਈਟ ਹੈਗੀ ਆ ਸਵੇਰ ਛੇ ਵਜੇ ਦੀ ਤੇ ਇਸ ਟਾਈਮ ਟਾਈਮ ਹੋ ਗਿਆ ਦੋ ਵੱਜ ਗਿਆ ਤੇ ਨੀਂਦ ਆਈ ਜਾਂਦੀ ਆ। ਪਰ ਇੱਥੇ ਨਾ ਕੁਰਸੀਆਂ ਲੱਗੀਆਂ ਹੋਈਆਂ ਜਿਹੜੀਆਂ ਲੰਮੀਆਂ ਹੋ ਜਾਂਦੀਆਂ, ਜਿੱਥੇ ਮਤਲਬ ਬੰਦਾ ਸੌਂ ਸਕਦਾ, ਤੇ ਉਹ ਸਾਰੀਆਂ ਭਰੀਆਂ ਪਈਆਂ ਨੇ। ਆਹ ਕੁਰਸੀਆਂ ਖਾਲੀ ਪਈਆਂ ਤੇ ਜਿਹੜੀਆਂ ਉਹ ਕੁਰਸੀਆਂ ਉਹ ਸਾਰੀਆਂ ਭਰੀਆਂ ਪਈਆਂ, ਸਾਰੇ ਲੋਕ ਸੁੱਤੇ ਪਏ ਆ ਉਹਦੇ ਤੇ। ਤੇ ਇੱਥੇ ਵੀ ਲੋਕੀ ਸੁੱਤੇ ਪਏ ਆ, ਬਾਈ ਦੇਖ ਕਿਵੇਂ ਸੁੱਤਾ ਪਿਆ, ਉਹ ਸੁੱਤੇ ਪਏ ਆ ਸਾਰੇ, ਮਤਲਬ ਸਾਰੇ ਸੁੱਤੇ ਪਏ ਆ। ਤੇ ਮੈਂ ਵੀ ਸੌਣ ਦੀ ਕੋਸ਼ਿਸ਼ ਤਾਂ ਕੀਤੀ ਆ ਪਰ ਨੀਂਦ ਨਹੀਂ ਆਉਂਦੀ। ਤੇ ਦਿੰਨੇ ਆ ਏਅਰਪੋਰਟ 'ਚ ਗੇੜੇ ਦਿੰਨੇ ਆ, ਹੋਰ ਕੀ ਆ, ਹੁਣ ਵਿਹਲੇ ਹੀ ਆ, ਨਾਲੇ ਕੁਛ ਖਾ ਪੀ ਲੈਂਦੇ ਆ, ਭੁੱਖ ਲੱਗੀ ਆ। ਬਈ ਮੈਂ ਨਾ ਆਹ ਨਿਊਡਲ ਦੀ ਪਲੇਟ ਲਈ ਆ ਇੱਕ, ਤੇ ਇਹ ਮੈਨੂੰ ਹਾਂ ਤਿੰਨ ਸੌ ਰੁਪਏ ਦੀ ਪਈ ਆ। ਇੰਨੇ ਕੁ ਨਿਊਡਲ ਤਿੰਨ ਸੌ ਦੇ ਆ ਬਈ। ਮਹਿੰਗਾ ਤਾਂ ਹੈ, ਪਰ ਜਦੋਂ ਭੁੱਖ ਲੱਗੀ ਹੋਵੇ ਕੀ ਕਰ ਸਕਦੇ ਆ। ਬਾਕੀ ਸਵਾਦ ਆ, ਘੈਂਟ ਬਣੇ ਹੋਏ ਆ, ਘੈਂਟ। ਲਓ ਵੀ ਮਿੱਤਰੋ, ਇੱਕ ਚੀਜ਼ ਵਿਖਾਉਣਾ। ਇਹ ਹੈਗਾ ਦਿੱਲੀ ਏਅਰਪੋਰਟ ਟਰਮੀਨਲ ਟੂ, ਠੀਕ ਹੈ। ਤੇ ਆ ਬਈ ਮੈਨੂੰ ਤਾਂ ਮਾਹੌਲ ਇੱਥੇ ਅੰਮ੍ਰਿਤਸਰ ਵਾਲੀ ਰੇਲਵੇ ਸਟੇਸ਼ਨ ਵਾਲਾ ਲੱਗੀ ਜਾਂਦਾ, ਜਿਵੇਂ ਲੋਕ ਲਿਟੇ ਪਏ ਆ, ਚਾਦਰਾਂ ਵਿਛਾ ਕੇ ਸੁੱਤੇ ਪਈ ਜਨਤਾ। ਓਕੇ ਮਾਹੌਲ ਪੂਰਾ ਠੀਕ ਆ, ਐਂ ਲੱਗਦਾ ਜਿਵੇਂ ਅੰਮ੍ਰਿਤਸਰ ਵਾਲੇ ਸਟੇਸ਼ਨ ਤੇ ਫਿਰਦਾ ਹੁੰਦਾ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਅੰਦਰ ਬਹਿ ਗਏ ਆ ਪਲੇਨ ਦੇ ਤੇ ਮੈਂ ਤੁਹਾਨੂੰ ਦਿਖਾਉਣਾ, ਤੁਹਾਡੇ ਯਾਰ ਨੂੰ ਵਿੰਡੋ ਸੀਟ ਮਿਲੀ ਆ। ਵਿਊ ਵੇਂਹਦੇ ਜਾਵਾਂਗੇ ਸਾਰੇ ਰਾਹ। ਉਹ ਨਾਲ ਇੱਕ ਦੋ ਪਲੇਨ ਹੋਰ ਖੜੇ ਆ ਤੇ ਆਪਾਂ ਬਹਿ ਗਏ ਆ। ਪਰ ਮੇਨ ਗੱਲ ਮੈਨੂੰ ਸਮਝ ਨਹੀਂ ਲੱਗੀ ਯਾਰ, ਇੱਥੇ ਨਾ ਚਾਰਜਰ ਲਾਉਣ ਦੀ ਕੋਈ ਹੈ ਨਹੀਂ ਸਿਸਟਮ, ਕਿਤੇ ਨਹੀਂ ਹੈਗਾ, ਇੱਧਰ ਵੀ ਹੈ ਨਹੀਂ, ਵੇਖਣਾ ਪੈਣਾ ਨੀਚੇ ਨੀਚੇ ਜੇ ਹੋ ਗਏ, ਹੈ ਨਹੀਂ ਚਾਰਜਰ ਲਾਉਣ ਵਾਲਾ ਔਖਾ। ਬਾਕੀ ਇਹ ਆ ਬਈ ਪਲੇਨ ਦਾ ਬਾਥਰੂਮ, ਇਹ ਦੇਖ ਲਓ ਬਈ, ਏਡਾ ਹੀ ਹੁੰਦਾ, ਐਡੀ ਕੁ ਸੀਟ ਆ, ਹੱਥ ਧੋਣ ਨੂੰ ਛੋਟਾ ਜਿਹਾ ਵਾਸ਼ ਬੇਸਿਨ ਆ, ਮੇਰੇ ਹੱਥ ਜਿੱਡਾ ਹੀ ਆ ਕਿ ਹੱਥ ਤੋਂ ਵੀ ਛੋਟਾ ਹੀ ਆ। ਤੇ ਬਸ ਇਹੀ ਵਿਖਾਉਣ ਆਏ ਸੀ ਤੁਹਾਨੂੰ, ਕਰਨਾ ਮੈਂ ਇੱਥੇ ਕੁਛ ਨਹੀਂ ਸੀਗਾ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਲੈਂਡ ਹੋ ਗਏ ਸੀਗੇ ਤੇ ਆਹ ਛੋਟਾ ਜਿਹਾ ਏਅਰਪੋਰਟ ਆ, ਇਹ ਹੈਗਾ ਦਿਬੜੂਗੜ੍ਹ ਨਾਰਥ ਈਸਟ। ਇਸ ਟਾਈਮ ਆਪਾਂ ਖੜੇ ਆ ਨਾਰਥ ਈਸਟ।
সেইটোৱে গণ্ডগোল হৈ গ'ল আৰু।
ਲਓ ਵੀ ਮਿੱਤਰੋ, ਗੱਡੀ ਆ ਗਈ ਆਪਣੀ ਤੇ ਆਪਾਂ ਅਗਲੀ ਆਪਣੀ ਡੈਸਟੀਨੇਸ਼ਨ ਤੇ ਚੱਲਦੇ ਆਂ। ਤੇ ਇਹ ਵੀਡੀਓ ਨੂੰ ਕਰਦੇ ਆਂ ਇੱਥੇ ਹੀ ਖਤਮ, ਤੇ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਵੀਡੀਓ 'ਚ ਬਣੇ ਰਹੋ ਜੇ, ਤੁਹਾਨੂੰ ਨਾਰਥ ਈਸਟ ਘੁਮਾਵਾਂਗੇ ਮਿੱਤਰੋ, ਸਵਾਦ ਲਿਆ ਦਾਂਗੇ। ਚੰਗਾ ਫਿਰ ਮਿੱਤਰੋ, ਸਤਿ ਸ੍ਰੀ ਅਕਾਲ।